ਵਾਹ, ਸਾਉਣ ਦੇ ਮਹੀਨੇ ਦੀ ਬਰਸਾਤ ਕਮਾਲ, ਬੇਹਿਸਾਬ ਬਾਰਿਸ਼ ਹੋ ਰਹੀ, ਬੇਹਿਸਾਬ ਬਾਰਿਸ਼। ਤਰੀਕ ਤੇਈ ਜੁਲਾਈ ਦੋ ਹਜ਼ਾਰ ਪੱਚੀ। ਬਾਰਿਸ਼ ਬਾਦਸਤੂਰ ਜਾਰੀ। ਤਾਂ ਮੈਂ ਹੁਣ ਨਹਿਰੇ ਨਹਿਰ ਜਾ ਰਿਹਾ ਵਾਂ ਤੇ ਨਹਿਰ ਦੇ ਵਿੱਚ ਨਹਿਰ ਸਮਝ ਲਓ ਵੀ ਪਲਟਣ ਨੂੰ ਫਿਰਨ ਡਈ ਆ, ਕੰਢੇ ਕੰਢੇ ਪਾਣੀ ਭਰ ਗਿਆ ਇਹਦਾ। ਸੋ ਕੰਢਿਆਂ ਨੂੰ ਟੱਪਣ ਨੂੰ ਫਿਰਨ ਡਈ ਨਹਿਰ ਇਸ ਟਾਈਮ। ਸਾਡੀ ਅੱਪਰ ਬਾਰੀ ਦੁਆਬ ਨਹਿਰ ਆ। ਸੋ ਸਿਰਾ ਹੀ ਲੱਗ ਗਿਆ ਜੀ ਬਾਰਿਸ਼ ਦਾ। ਬਾਰਿਸ਼ ਲਗਭਗ ਸਵੇਰੇ ਸਾਢੇ ਕੁ ਸੱਤ ਸ਼ੁਰੂ ਹੋਈ ਹੈ ਜਦੋਂ ਬਟਾਲਿਓਂ ਤੁਰੇ ਆਪਾਂ, ਤੇ ਰਸਤੇ 'ਚ ਥੋੜਾ ਰੁਕਣਾ ਪਿਆ ਮੈਨੂੰ। ਸਵਾ ਅੱਠ ਦਾ ਸਮਾਂ ਹੋ ਗਿਆ ਇਸ ਟਾਈਮ ਤੇ ਵੇਖੋ ਹਾਲਾਤ। ਸੋ ਬਹੁਤ ਬੁਰਾ ਹਾਲ ਜੀ, ਬਹੁਤ ਬੁਰਾ ਹਾਲ। ਬਾਰਿਸ਼ ਨੇ ਤੇ ਕਮਾਲ ਹੀ ਕਰ ਛੱਡੀ ਜੀ ਅੱਜ। ਆ ਨਹਿਰ ਵਾਲੇ ਪੁਲ ਤੋਂ ਮੈਂ ਟੱਪਣ ਡਿਆ ਤਾਂ ਵੇਖੋ ਇਧਰਲਾ ਨਜ਼ਾਰਾ ਤੇ ਇਧਰਲਾ ਨਜ਼ਾਰਾ। ਸੋ ਸਿਰਾ ਲੱਗ ਗਿਆ ਬਾਰਿਸ਼ ਦਾ। ਸੋ ਬੜੇ ਚਿਰਾਂ ਬਾਅਦ ਇਦਾਂ ਦਾ ਸਾਉਣ ਦਾ ਮੀਂਹ ਵੇਖਣ ਨੂੰ ਮਿਲਿਆ ਵਾ। ਕਈ ਸਾਲ ਹੋ ਚਲੇ, ਦਹਾਕੇ ਹੀ, ਦੋ ਦੋ ਕੁ ਦਹਾਕੇ ਤੋਂ ਮੰਨ ਕੇ ਚੱਲੋ ਵੀ ਇੰਨਾ ਸਾਉਣ ਚ ਮੀਂਹ ਮੈਂ ਨਹੀਂ ਕਦੀ ਪੈਂਦਾ ਵੇਖਿਆ। ਡੇਢ ਦੋ ਦਹਾਕੇ ਹੋ ਗਏ ਆ। ਇਸ ਵਾਰੀ ਇਹ ਝੋਨੇ ਦੀ ਫਸਲ ਵੀ ਬਹੁਤ ਸੋਹਣੀ ਹੋਏਗੀ। ਸੋ ਕੁਦਰਤ ਦਾ ਨਜ਼ਾਰਾ ਖੂਬ, ਬਾਕੀ ਜ਼ੋਰ ਕੋਈ ਨਹੀਂ ਜੀ ਕੁਦਰਤ ਅੱਗੇ। ਸੋ ਕਰੀਬ ਪੌਣੇ ਕੁ ਘੰਟਾ ਮੀਂਹ ਪਿਆ ਤੇ ਬੱਲੇ ਬੱਲੇ ਕਰਾ ਦਿੱਤੀ ਆ, ਤੇ ਅਜੇ ਵੀ ਮੀਂਹ ਬਾਦਸਤੂਰ ਜਾਰੀ।